Full enjoy this ਗਾਣੇ। ਇੱਕ, ਦੋ, ਤਿੰਨ। ਚਾਚੇ, ਚਾਹ ਪੀ ਲੈ। ਜੱਟਪੁਰਾ ਕਾਇਮ ਤੋਂ hello guys, welcome back my channel. ਅੱਜ ਦੇ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ। ਅੱਜ ਮਿੱਤਰੋ ਚੱਲਦੇ ਹਾਂ ਆਪਾਂ ਚਾਚੇ ਦੀ ਚਾਹ ਲੈ ਕੇ ਖੇਤ। ਸਵੇਰ ਦੇ ਪੰਜ ਚਾਲੀ ਹੋ ਗਿਆ ਤੇ ਚਲੋ ਫਿਰ ਕਰੀਏ ਆਪਾਂ ਆਪਦੇ ਵਲੌਗ ਨੂੰ ਸ਼ੁਰੂ। ਦੇਖੋ ਉਹ ਤੜਕੇ ਤੜਕੇ ਦਾ ਵਿਊ ਕਿੱਦਾਂ ਦਾ, ਸਾਰਾ ਕੁਝ ਸ਼ਾਂਤ ਸ਼ਾਂਤ ਹੋਇਆ ਪੈ ਜਾਵਾਂ ਯਾਰ। ਇਹ ਬਸ ਆ ਗਿਆ ਪਤਾ ਲਵੇ ਹੁਣ ਤਾਂ। ਕੱਦੂ ਸਾਰੇ ਬੇਲਾਂ ਕੱਦੂ ਦੀਆਂ। ਗਾਹਾਂ ਨਾ ਹੋਵੇ ਕਿਤੇ, ਫਿਰ ਗਾਹੀਂ ਜਾਣਾ ਪਊ ਲੱਗਦਾ। ਵੱਟੋ ਵੱਟ ਹੋ ਗਿਆ ਤਾਂ ਮੈਨੂੰ ਆ ਕੁੱਤਾ ਮਗਰ ਪੈਂਦਾ ਆ ਭੈੜਾ ਇਹ। ਮੈਨੂੰ ਲੱਗਦਾ ਉਹ ਪਿਆ ਟਰੈਕਟਰ ਦੀ। ਚਲੋ ਚੱਲਦੇ ਆ ਚਾਚੇ ਲਵੇ ਨਾ, ਟਰੈਕਟਰ ਦੀ ਸੌਂ ਗਿਆ। ਵੱਟੋ ਵੱਟ ਜਾਣਾ ਪੈਂਦਾ। ਬਾਕੀ ਰਾਤੇ ਮੀਂਹ ਖਾਸਾ ਪੈ ਗਿਆ, ਤਿਲਕਣ ਪੂਰੀ ਹੋਈ ਪਈ ਹੈ ਯਾਰ। ਹੁਣ ਤਾਂ ਲਵੇ ਹੀ ਆ ਗਏ ਆਪਾਂ, ਹੁਣ ਸੋਣਾ ਜਾ ਕੇ ਵਿੱਚ ਦੀ ਹੋ ਜਾਂਦੇ ਆਪਾਂ। ਓ ਓ ਚਾਚੇ ਖਰਾੜੇ ਮਾਰੀ ਜਾਂਦਾ ਪੂਰਾ, ਸੁੱਤਾ ਪਿਆ ਕਹਿੰਦੇ ਨੀਂਦਾਂ ਚ। ਠੂਣੇ ਹਟ ਜਾ, ਚਾਹ ਵੀ ਨਾ ਡੋਲ ਦੇ, ਇੱਥੇ ਰੱਖ ਦੇ ਥੱਲੇ ਗਲਾਸ। ਖਰ ਖਰਾੜੇ ਮਾਰੀ ਜਾਂਦਾ ਖਰਾੜੇ। ਇੱਕ, ਦੋ, ਤਿੰਨ। ਚਾਚੇ, ਚਾਹ ਪੀ ਲੈ। ਇੱਥੇ ਹੀ ਸੌਂ ਗਿਆ ਹੈ।
ਵੀ ਬਣੀ ਜਾਂਦਾ ਓਏ। ਮੈਂ ਅੱਧਾ ਘੰਟਾ ਹੋਰ ਚੱਲਿਆ ਸੀ ਨਾ, ਕੰਮ ਬਣ ਗਿਆ ਸੀ। ਲਾਈਟ ਕੋਈ ਵੀ ਨਹੀਂ ਆਈ। ਹਾਂ, ਚਲੋ।
ਉਹ ਕੋਈ ਨਹੀਂ, ਅੱਜ ਲਾਵਾਂਗੇ ਤੁਹਾਡੇ।
ਹੋ ਗਿਆ।
ਬੁੜੀਆਂ ਜੀ ਉਹਨਾਂ ਦੇ ਫੱਕ ਜੀ ਪੱਟ ਲੈ ਕੇ ਜਾਂਦੀਆਂ ਨੇ ਉਹਨਾਂ ਉਹਦੇ।
ਨਹੀਂ ਆਉਂਦੇ ਨੇ।
ਹਾਂ, ਕਹਿੰਦੇ ਉਹਦਾ ਕੱਦੂ ਕਰ ਦੋ।
ਚਲੋ ਫਿਰ ਲੇਟ ਤਾਂ ਹੋ ਗਈ।
ਰੂਟਾਵੀਟਰ ਪਾਇਆ ਹੋਇਆ ਸੀ, ਪਰ ਯਾਰ ਲਾਈਟ ਹੀ ਵਗ ਗਈ, ਹੁਣ ਕੀ ਕਰੀਏ? ਹੁਣ ਲਾਈਟ ਆਊਗੀ ਤਾਂ ਉਦੋਂ ਚਲਾਵਾਂਗੇ। ਮਿਊਜ਼ਿਕ ਸਿਸਟਮ ਦੇਖੀਏ ਲਾ ਕੇ ਗਾਣੇ। ਗਾਣੇ ਵਾਲੇ ਚੰਦਰ ਹੈ ਇਹਦੇ ਵਿੱਚ। ਮੈਂ ਲਿਆਇਆ ਸੀ ਇਹ, ਮੇਰੇ ਲਈ ਪਏ ਸੀ ਇਹ, ਜਿਹੜੇ ਚਿੱਪ ਜੀ ਪਈ ਹੋਈ ਆ, ਸਕੂਲ ਦੀ ਕਿੱਟ 'ਚ ਰਹਿੰਦੀ ਸੀ ਉਹ ਚਿੱਪ। ਤੇ ਫਿਰ ਮੈਂ ਜਦੋਂ ਆਹ ਲਵਾਇਆ ਹਨਾ, ਤਾਂ ਇਹਦੇ ਵਿੱਚ ਮੈਂ ਪਾਤੀ। ਤੇ ਫੁੱਲ ਇੰਜੋਏ ਦਿਸ ਗਾਣੇ। ਆ ਪੱਖੀ ਬਹੁਤ ਤੇਜ਼ ਚੱਲਦੀ ਆ, ਦਿਖਾਵਾਂ ਤੁਹਾਨੂੰ। ਦੇਖੀ ਜੇ ਇਹਦੇ ਉਂਗਲੀ ਅੰਗਲੀ ਆ ਜੇ, ਪੱਤਿਆਂ ਵਾਂਗੂ ਲਾ ਦੂ ਇਹ ਉਂਗਲੀ ਅੰਗਲੀ। ਬੰਦੀ ਕਰਦੇ ਯਾਰ, ਤੜਕੇ ਤੜਕੇ ਕਾਹਨੂੰ ਚੰਗੇ ਜਿਹੇ ਲੱਗਦੇ। ਹੋ ਹੋ ਹੋ, ਚਲਾ ਕੇ ਪਤਾ ਲੱਗੂ ਹੁਣ ਤਾਂ ਫਿਰ ਕੀ ਕਹਿੰਦਾ। ਖੜਖੜ ਜੀ ਕਾਹਦੀ ਕਰਦਾ ਇਹ? ਇੱਧਰੋਂ ਜੇ ਕਰਦਾ ਇੱਧਰੋਂ ਜੀ ਕਿਸੇ ਪਾਸੋਂ।
ਹੈ।
ਚਲਾਈ ਮੜਾ ਆ, ਖੜ ਜਾ ਖੜ ਜਾ, ਕੁਝ ਖੁੱਲਿਆ ਹੋਇਆ ਥੱਲੋਂ।
ਮੈਂ ਕਿਹਾ ਪਤਾ
ਹਾਂ ਆ ਸੀ, ਖੜ ਜਾ ਖੜ ਜਾ, ਆ ਜਾ ਆ ਜਾ। ਆ ਸੀ, ਆ ਟੁੱਟਿਆ ਹੋਇਆ, ਆਹਾ ਆ ਜਾ, ਆ ਸੀ, ਆ ਨਿਕ ਟੁੱਟਿਆ ਹੋਇਆ ਹੈਗਾ ਛੁਰੀ ਜੀ।
ਓ ਬੰਦ ਕਰਾਂ
ਹਾਂ,
ਕੀ ਹੋਇਆ ਪਿਆ?
ਆ ਨਿਕਲੀ ਫਿਰਦੀ ਆ। ਆ ਲੈ, ਆ ਬੰਦ ਕਰ ਦੇ, ਲਿਫਟ ਨਾ ਹਲੇ।
ਕਿਹੜੀ?
ਆ ਦੇ,
ਹਾਂ, ਉਹ ਆ ਗਏ।
ਆਹ ਆ ਗਈ।
ਗੱਲ ਸਹੀ ਹੈ। ਇਹਦਾ ਹੁਣ ਕਿਵੇਂ ਕਰੀਏ ਜਗਾੜ? ਦੋ ਤਿੰਨ ਖੁੱਲੀਆਂ ਫਿਰਦੀਆਂ ਨਾ ਓਏ।
ਦੋ ਤਿੰਨ
ਹੋਰ ਹੁਣ ਆਏ ਬਾਰਾਂ ਵੀ ਹੈ।
ਪਰਾਂ ਵੀ ਹੋਊਗਾ, ਆਹੀ ਕਰਦੀਆਂ।
ਪਰਲੀ ਵੀ ਸਾਲਾ ਲੈਫਟ ਚੱਕ ਕੇ ਵੇਖ ਭੈਣ ਦਾ ਟਿਕ ਟਿਕ ਹੀ ਬਣ ਕੀ ਕਰੀ ਜਾਂਦੇ।
ਉਧਰੋਂ ਇੱਧਰ ਆਇਆ ਖੜਕਾ ਜਿਹਾ, ਮੈਂ ਇੱਥੇ ਆ ਕੁਛ। ਪਹਿਲਾਂ ਆ ਲੱਗੀ
ਆਰੇ ਦੋਨੇ ਖੁੱਲੀਆਂ ਫਿਰਦੀਆਂ, ਤਿੰਨ ਸਾਰੇ ਖੁੱਲੇ ਫਿਰਦੇ ਨਾ ਟੋਏ ਭੈਣ ਦੇ ਨਾਲ ਟੁੱਟੇ ਪਏ ਨੇ ਭੈਣ ਚੋਦੀ ਦੇ।
ਦੋ। ਅੱਛਾ,
ਹੂੰ।
ਪਹਿਲਾਂ ਵੀ ਐਂ ਕਰਿਆ, ਚਲਾਇਆ ਚਲਾਇਆ ਸੀ, ਉਦੋਂ ਨਹੀਂ ਕਰਦੀਆਂ ਨੇ।
ਐਂ ਕਰਦੇ ਸੀ।
ਫੇਰ
ਹੁਣ ਇਹਨਾਂ ਨੂੰ ਆਟਾ ਵੀ ਲਿਆਉਣੇ ਪੈਣਗੇ ਤਾਂ ਫਿਰ।
ਹੂੰ ਹੁਣ ਤੁਸੀਂ ਜੱਟੋ ਦੇਖ ਹੀ ਲੈਤਾ, ਛੁਰੀਆਂ ਭੱਜੀਆਂ ਫਿਰਦੀਆਂ ਨੇ। ਤੇ ਹੁਣ ਆਪਾਂ ਪਹਿਲਾਂ ਜਾ ਕੇ ਨਟ ਲੈ ਕੇ ਆਉਣੇ ਉਹਨਾਂ ਦੇ ਵਰਕਸ਼ਾਪ 'ਚ ਜਾ ਕੇ। ਲੋ ਵੀ ਜੱਟੋ, ਆਪਾਂ ਹੁਣ ਆ ਗਏ ਆ ਖੇਤ, ਫਰੈਸ਼ ਹੋ ਕੇ, ਨਹਾ ਧੋ ਕੇ ਘਰੇ ਜਾ ਕੇ ਤੇ ਚਾਹ ਲੈ ਕੇ ਆਇਆ ਹੁਣ ਮੈਂ। ਹੁਣ ਆਪਣੇ ਲਾਗੇ ਚੌਲ ਲਾਉਣ। ਹਵਾ ਫੁੱਲ ਘੈਂਟ ਚੱਲ ਰਹੀ ਆ, ਦੇਖੋ ਮੌਸਮ ਬਾਬੇ ਨੇ ਇੱਕ ਨੰਬਰ ਕਰਤਾ ਜਮਾ। ਉਹ ਗਿਆ ਚਾਚਾ ਉਹਨਾਂ ਲਵੇ ਗਾਹਾਂ, ਚਾਹ ਉਹ ਚੌਲ ਲਾਈ ਜਾਂਦੇ ਆ। ਚਾਹ ਕਹਿਣ ਗਿਆ ਕੋਈ ਚਾਹ ਪੀ ਲਓ ਜਾ ਕੇ। ਇੱਥੇ ਰੱਖਦਾ ਨਾ ਮੈਂ ਇਹਨਾਂ ਦੀ ਚਾਹ ਜੀ, ਚਾਚੇ ਦੀ ਰੋਟੀ। ਤਰ੍ਹਾਂ ਦੇ ਮੇਚਦਾ ਨੀ ਕੋਈ ਐਲੀਵੇਸ਼ਨ ਕੋਈ ਤਰ੍ਹਾਂ ਦੇ ਮੇਚਦਾ ਨੀ ਕੋਈ ਤਰ੍ਹਾਂ ਦਾ ਪਿਆਰ ਵੀ ਕਬਾਲ ਠੀਕ ਕਰ ਜੀ ਮੇਰ ਬਈ ਨੇ ਪਤਾ ਟੌਰ। ਲੋ ਵੀ ਜੱਟੋ, ਇੱਧਰ ਆਪਣੇ ਹਜੇ ਲੱਗ ਗਏ ਚੌਲ ਤੇ ਹਜੇ ਇੱਧਰਲੇ ਪਾਸੇ ਚਾਚਾ ਕਰ ਰਿਹਾ ਹੈਗਾ ਕੱਦੂ। ਇੱਧਰ ਲੱਗ ਗਏ, ਇੱਧਰ ਆ ਪਤਾ ਨਹੀਂ ਅੱਧੇ ਛੱਡ ਕੇ ਪਤਾ ਨੀ ਕਿੱਧਰ ਨੂੰ ਵਗ ਗਏ, ਹਜੇ ਆਉਂਦੇ ਹੋਣਗੇ। ਦੇਖੋ ਇੱਧਰ ਤਾਂ ਲੱਗ ਗਏ, ਪਹਿਲੇ ਲੱਗ ਗਏ ਸੀ ਇੱਧਰ ਤਾਂ, ਆਹ ਰਹਿ ਗਿਆ ਸੀ ਬਸ। ਤਾਂ ਜੱਟੋ, ਇਹ ਸੀ ਆਪਣਾ ਅੱਜ ਦਾ ਬਲੌਗ, ਤੇ ਜੇਕਰ ਆਪਣੇ ਚੈਨਲ ਤੇ ਨਵੇਂ ਹੋ ਤਾਂ ਕਰੋ ਦੱਬ ਕੇ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਤਾਂ ਫਿਰ ਚਲੋ ਫਿਰ ਜੱਟੋ, ਮਿਲਦੇ ਆ ਨੈਕਸਟ ਬਲੌਗ ਦੇ ਅੰਦਰ। ਬਾਏ।